ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਨਮੋਲ, ਇਹ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਜੀ ਹੋਰਾਂ ਦੇ ਘਰੇਲੂ ਪਸ਼ੂ ਹੀ ਰੱਖੇ ਹੋਇਆ, ਦੁੱਧ ਪਾਉਂਦੇ ਆ ਬਾਈ ਜੀ ਹੋਰੀ ਘਰਾਂ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਇੱਕ ਤੁਹਾਨੂੰ ਗਾਂ ਦਿਖਾਉਣੀ ਹੈਗੀ, ਸੂਣ ਵਾਲੀ ਗਾਂ। ਦੋਸਤੋ, ਬਾਈ ਜੀ ਹੋਰਾਂ ਦੇ ਦੱਸਣ ਮੁਤਾਬਕ ਪਿਛਲੇ ਸੂਏ ਵੀ ਚੰਗੇ ਦੁੱਧ ਤੇ ਚੱਲਦੀ ਰਹੀ ਹੈ ਤੇ ਹਜੇ ਸੂਣ ਦੇ ਵਿੱਚ ਕੁਝ ਕੁ ਦਿਨ ਪਏ ਆ ਤੇ ਬਾਕੀ ਡਿਟੇਲ ਆਪਾਂ ਵੀਡੀਓ 'ਚ ਬਾਈ ਜੀ ਹੋਰਾਂ ਤੋਂ ਲੈ ਕੇ ਦਵਾਂਗੇ ਤੁਹਾਨੂੰ। ਸੋ ਦੋਸਤੋ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਅੱਜ ਆਪਾਂ ਬਾਕੀ ਦੀ ਗੱਲ ਬਾਈ ਜੀ ਨਾਲ ਕਰਦੇ ਹਾਂ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸ ਦਿਓ ਇੱਕ ਵਾਰ।
ਲੋਚਨ ਸਿੰਘ ਆ ਜੀ।
ਅੱਛਾ ਬਾਈ, ਆਪਣੇ ਕੋਲ ਕਿੰਨੇ ਕ ਟਾਈਮ ਤੋਂ ਪਸ਼ੂ ਰੱਖੇ ਹੋਏ ਨੇਗੇ ਘਰੇ?
ਬਚਪਨ ਹੀ ਪਸ਼ੂਆਂ 'ਚ ਹੀ ਚੱਲ ਰਿਹਾ ਵੀ।
ਅੱਛਾ, ਮਤਲਬ ਵਾਹਵਾ ਟਾਈਮ ਹੋ ਗਿਆ ਆਪਾਂ ਨੂੰ ਹਨਾ। ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਕਵਰ ਕਰਨੀ, ਉਹਦੇ ਵਿੱਚ ਆਪਾਂ ਇੱਕ ਆਹ ਗਾਂ ਦਿਖਾਉਣੀ ਹੈਗੀ, ਇਹਦੀ ਬਾਈ ਕੀ ਡਿਟੇਲ ਹੈ, ਹੁਣ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦੇ ਵਿੱਚ ਇਹਦਾ?
5-7 ਦਿਨ ਸੂੰਦੇ ਰਹਿੰਦੇ ਨੇ।
ਠੀਕ ਹੈ ਜੀ।
ਹਫ਼ਤੇ ਦਾ ਗੇੜ।
ਠੀਕ ਹੈ, ਤੇ ਪਿਛਲੇ ਸੂਏ ਕੋਈ ਦੁੱਧ ਦਾ ਰਿਕਾਰਡ ਦਾ ਪਤਾ ਹੋਵੇ ਆਪਾਂ ਨੂੰ?
ਤੇ ਦਿੰਦੀ ਰਹੀ ਹੈ 13, 12, 13, 14 ਲੀਟਰ ਦੇ ਜੀ।
ਠੀਕ ਹੈ, ਤੇ ਬਾਈ ਇਹਦਾ ਆਪਾਂ ਮੁੱਲ ਕੀ ਕਰਾਂਗੇ ਗਾਂ ਦਾ?
ਮੁੱਲ ਇਹਦਾ 40,000 ਰੁਪਇਆ ਕਰਾਂਗੇ।
ਠੀਕ ਹੈ, ਇਹਨੂੰ ਖੋਲਿਓ ਬਾਈ। ਦੋਸਤੋ, 40,000 ਮੁੱਲ ਹੈਗਾ। ਇਸ ਟਾਈਮ ਬਾਈ ਜੋਰਾਂ ਦੱਸਣ ਮੁਤਾਬਕ 5-7 ਦਿਨ ਸੂਣ ਦੇ ਵਿੱਚ ਪਏ ਹੈ। ਪਿਛਲੇ ਸੂਏ 12 ਤੋਂ 13 ਕਿਲੋ ਦੁੱਧ ਦਿੰਦੀ ਰਹੀ ਹੈ। ਥੋੜੀ ਦੋਸਤੋ ਡਰਦੀ ਹੈਗੀ। ਕ੍ਰੋਸ ਅੰਗ ਦੀ ਗਾਂ ਦੋਸਤੋ, ਕੋਈ ਵੀਰ ਕ੍ਰੋਸ ਗਾਂ ਦਾ ਸ਼ੌਕੀਨ ਹੋਵੇ ਤਾਂ ਜਰੂਰ ਬਾਈ ਨਾਲ ਸੰਪਰਕ ਕਰ ਸਕਦਾ। ਉਂਝ ਠੰਡੀ ਸੀਲ ਆ, ਬਾਕੀ ਤੁਸੀਂ ਸਾਹਮਣੇ ਆ ਕੇ ਦੇਖਣੀ ਹੈ। ਤੋਰ ਦਿਓ ਵੀਰੇ ਨੂੰ। ਹਵਾਨਾ ਦੋਸਤੋ ਹਜੇ ਤੁਸੀਂ ਦੇਖ ਸਕਦੇ ਹੋ ਵਿੱਚੋਂ ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ। ਹਜੇ 5 ਤੋਂ 7 ਦਿਨ ਦੀ ਕੱਚੀ ਗਾਂ ਦੋਸਤੋ, 40,000 ਰੇਟ ਹੈ। ਬਾਕੀ ਦੋਸਤੋ ਤੁਸੀਂ ਸਾਹਮਣੇ ਆ ਕੇ ਦੇਖਣੀ ਆ ਚੀਜ਼ ਤਾਂ ਬਹੁਤ ਫਰਕ ਪੈ ਜਾਂਦਾ ਗੱਭਣ ਪਸ਼ੂ ਦਾ, ਕਿਉਂਕਿ ਜਿੰਨਾ ਹਵਾਨਾ ਇਸ ਟਾਈਮ ਮੈਂ ਅੱਖੀਂ ਦੇਖ ਰਿਹਾ ਦੋਸਤੋ, ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਨਜ਼ਰ ਨਹੀਂ ਆਉਣਾ। ਸੋ ਦੋਸਤੋ, ਸਾਹਮਣੇ ਆ ਕੇ ਤੁਸੀਂ ਚੀਜ਼ ਦੇਖਣੀ ਆ। ਬਾਕੀ ਬਾਈ ਜੀ ਹੋਰਾਂ ਦਾ ਨੰਬਰ ਮੈਂ ਸਕਰੀਨ ਤੇ ਵੀ ਲਾ ਦੇਣਾ। ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਵੇ, ਤੁਸੀਂ ਬਾਈ ਜੀ ਹੋਰਾਂ ਨਾਲ ਕੰਟੈਕਟ ਕਰਕੇ ਸਾਹਮਣੇ ਆ ਕੇ ਤਸੱਲੀ ਕਰਕੇ ਫਿਰ ਪਸ਼ੂ ਲੈਣਾ। ਦੋਸਤੋ, ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ, ਸੋ ਪੂਰੀ ਤਸੱਲੀ ਨਾਲ ਪਸ਼ੂ ਲਿਆ ਕਰੋ। ਸੋ ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ।